ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਕੀ ਬਣ ਰਿਹਾ, ਕਿਉਂਕਿ ਪੰਜਾਬ ਦੇ ਵਿੱਚੋਂ ਵੱਖ-ਵੱਖ ਥਾਈਂ ਬੈਠੇ ਲੋਕਾਂ ਦੇ ਫੋਨ ਆਉਂਦੇ ਆ ਤੇ ਲੋਕ ਪੁੱਛਦੇ ਆ ਕਿ ਭਾਈ ਦੱਸੋ ਕਿ ਲੁਧਿਆਣਾ ਜਿਮਨੀ ਚੋਣ ਦਾ ਜਿਹੜਾ ਉਹ ਕੀ ਬਣ ਰਿਹਾ। ਉਸ ਦੇ ਮੌਜੂਦਾ ਹਾਲਾਤਾਂ ਦੀ ਜਿਹੜੀ ਆ ਉਹ ਗੱਲ ਕਰਾਂਗੇ ਔਰ ਨਿਰਪੱਖ ਤੌਰ ਤੇ ਗੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਕੀ ਅਸਲੀਅਤ ਲੁਧਿਆਣਾ ਜਿਮਨੀ ਚੋਣ ਦੀ ਹੈਗੀ ਆ, ਕਿਉਂਕਿ ਤਿੰਨ ਉਮੀਦਵਾਰ ਐਲਾਨੇ ਗਏ ਆ। ਅਕਾਲੀ ਦਲ ਦੇ ਪਰਉਪਕਾਰ ਘੁੰਮਣ ਨੇ, ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੇ ਔਰ Aam Aadmi Party ਦੇ ਸੰਜੀਵ ਅਰੋੜਾ ਨੇ। ਔਰ ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ ਚੱਲ ਰਿਹਾ, ਕੀ ਲੱਗ ਰਿਹਾ ਫਿਲਹਾਲ ਦੀ ਘੜੀ, ਇਸ ਤੇ ਬਹੁਤ ਅਹਿਮ ਜਿਹੜੀ ਗੱਲਬਾਤ ਅਸੀਂ ਕਰਨੀ ਹੈ। ਨਾਲ ਨਾਲ ਗੱਲਬਾਤ ਕਰਨੀ ਹੈ ਕਿ ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਉਦਘਾਟਨ ਕੀਤੇ ਜਾ ਰਹੇ ਸੀ Aam Aadmi Party ਦੇ ਵੱਲੋਂ, ਉਹਨਾਂ ਉਦਘਾਟਨਾਂ ਨੂੰ ਝਟਕਾ ਲੱਗਿਆ, ਤਕੜਾ ਕਰਾਰਾ ਝਟਕਾ ਲੱਗਿਆ ਔਰ ਇੱਕ ਬਹੁਤ ਵੱਡੀ ਬੇਇੱਜ਼ਤੀ ਵਾਲੀ ਹੋਈ ਗੱਲ ਹੈ ਸਰਕਾਰ ਦੇ ਵਾਸਤੇ। ਕਿਵੇਂ, ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਹੁਣ Bhagwant Maan ਨੇ ਤਾਂ ਹੱਦ ਹੀ ਕਰ ਦਿੱਤੀ। ਪਹਿਲਾਂ ਮੁਹੱਲਾ ਕਲੀਨਿਕਾਂ ਤੋਂ ਕੇਂਦਰ ਸਰਕਾਰ ਨੇ Bhagwant Maan ਦੀ ਫੋਟੋ ਉਤਰਵਾਈ ਤੇ ਹੁਣ ਨਵਾਂ ਤਰੀਕਾ ਜਿਹੜਾ Bhagwant Maan ਨੇ ਫੋਟੋ ਲਾਉਣ ਦਾ ਲੱਭਿਆ ਔਰ ਬੜੀ ਹਾਸੋਹੀਣੀ ਸਥਿਤੀ ਜਿਹੜੀ ਉਹ ਬਣੀ ਹੈ। ਕਿਵੇਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਧਰ ਪੰਜਾਬ ਦੇ ਲਈ ਵੱਡਾ ਪੈਂਤੜਾ ਖੇਡਣ ਜਾ ਰਹੀ ਹੈ ਬੀਜੇਪੀ। ਵੱਡਾ ਐਲਾਨ ਕੀਤਾ ਬੀਜੇਪੀ ਨੇ ਕਿ ਪੰਜਾਬ ਦੇ ਵਿੱਚ ਜੇਕਰ ਸਾਡੀ ਸਰਕਾਰ ਬਣਾਉਂਦੇ ਹੋ ਤਾਂ ਪੰਜਾਬ ਦੇ ਵਿੱਚ ਅਸੀਂ ਜਿਹੜੀ ਆ ਉਹ msp ਦੇਵਾਂਗੇ, ਗਰੰਟੀ ਦੇਵਾਂਗੇ ਪੰਜਾਬ ਦੇ ਵਿੱਚ msp ਦੀ, ਜਿਵੇਂ ਕਹਿੰਦੇ ਆ ਕਿ ਅਸੀਂ ਹਰਿਆਣੇ ਦੇ ਵਿੱਚ ਦਿੱਤੀ ਹੈ। ਤਾਂ ਕੀ ਇਹਦੇ ਨਾਲ ਪੰਜਾਬ ਦੇ ਲੋਕ ਜਿਹੜੇ ਆ, ਉਹ ਕਿਸਾਨ ਜਿਹੜੇ ਆ, ਕੀ ਉਹ ਕੇਂਦਰ ਵਾਲੇ ਪਾਸੇ ਨੂੰ ਪ੍ਰਭਾਵਿਤ ਹੋਣਗੇ? ਬਹੁਤ ਵੱਡਾ ਇਹ ਪੈਂਤੜਾ, ਇਹ ਗੱਲ ਛੋਟੀ ਨਹੀਂ ਹੈ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਸ਼ੁਰੂਆਤ ਜਿਹੜੀ ਹੈ ਮੈਂ ਇਸੇ ਖਬਰ ਤੋਂ ਕਰੂੰਗਾ ਕਿ ਭਾਜਪਾ ਦੇ ਮੁੱਖ ਮੰਤਰੀ ਨਾਇਬ ਸੈਣੀ ਜਿਹੜੇ ਕੱਲ ਪੰਜਾਬ ਦੇ ਵਿੱਚ ਆਏ ਹੋਏ ਸੀ, ਉਹਨਾਂ ਨੇ Aam Aadmi Party ਦੇ ਤਿੰਨ ਕੌਂਸਲਰਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਜੀਰਕਪੁਰ ਵਾਲੀ ਸਾਈਡ ਜਿਹੜੇ ਆਏ ਹੋਏ ਸੀਗੇ, ਤਾਂ ਉੱਥੇ ਉਹਨਾਂ ਨੇ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਇਹ ਗੱਲ ਆਖੀ ਹੈ। ਭਾਜਪਾ ਦੇ ਮੁੱਖ ਮੰਤਰੀ ਹਰਿਆਣਾ ਦੇ nayab singh ਸੈਣੀ ਨੇ ਇਹ ਐਲਾਨ ਕੀਤਾ ਪੰਜਾਬ ਦੇ ਵਿੱਚ ਖੜ ਕੇ ਕਿ ਭਾਈ ਜੇਕਰ 2027 ਦੇ ਵਿੱਚ ਸਾਡੀ ਸਰਕਾਰ ਬਣਦੀ ਹੈ ਪੰਜਾਬ ਦੇ ਅੰਦਰ, ਤਾਂ ਅਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ msp ਜਿਹੜੀ ਆ ਉਹ ਦਿਆਂਗੇ, ਕਾਨੂੰਨੀ ਗਰੰਟੀ ਦਿਆਂਗੇ। ਇਸ ਤੋਂ ਪਹਿਲਾਂ ਤੁਹਾਨੂੰ ਚੇਤਾ ਹੋਊਗਾ ਕਿ ਮੁੱਖ ਮੰਤਰੀ Bhagwant Maan ਹੋਣਾ ਨੇ ਵੀ ਕਿਹਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਗਰੰਟੀ ਦਿਆਂਗੇ, ਪਰ ਉਹਨਾਂ ਨੇ ਦਿੱਤੀ ਨਹੀਂ। ਗਰੰਟੀ ਤਾਂ ਦਿੱਤੀ, ਚਲੋ ਐਲਾਨ ਜਿਹੜਾ ਉਹ ਲਾਗੂ ਨਹੀਂ ਕੀਤੀ ਸਰਕਾਰ ਆਉਣ ਤੋਂ ਬਾਅਦ। ਹੁਣ ਕਹਿੰਦੇ ਜੀ ਅਸੀਂ ਤਾਂ ਕਰ ਹੀ ਨਹੀਂ ਸਕਦੇ। ਪਰ ਹਰਿਆਣੇ ਦੇ ਵਿੱਚ ਹਰਿਆਣੇ ਦੇ ਮੁੱਖ ਮੰਤਰੀ ਨੇ ਉੱਥੇ ਭਾਜਪਾ ਨੇ ਐਲਾਨ ਕਰਕੇ ਲਾਗੂ ਜ਼ਰੂਰ msp ਕਰ ਦਿੱਤੀ ਹੈ ਤੇ ਹੁਣ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਭਾਜਪਾ ਨੇ ਇਹ ਐਲਾਨ ਕੀਤਾ ਹੈ ਕਿ ਪੰਜਾਬ ਦੇ ਵਿੱਚ ਅਸੀਂ ਜੇਕਰ ਸਰਕਾਰ ਬਣਾਉਂਦੇ ਹਾਂ ਤਾਂ ਅਸੀਂ ਪੰਜਾਬ ਦੇ ਵਿੱਚ msp ਦੀ ਕਾਨੂੰਨੀ ਗਰੰਟੀ ਦਿਆਂਗੇ। ਤਾਂ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਪੈਂਤੜਾ, ਇਹ ਗੱਲ ਕੋਈ ਛੋਟੀ ਨਹੀਂ ਹੈ। ਕਿਸਾਨਾਂ ਨੂੰ ਭਰਮਾਉਣ ਦੇ ਲਈ ਹੁਣੇ ਤੋਂ ਹੀ ਵੱਡੀ ਤਿਆਰੀ ਦੇ ਵਿੱਚ ਹੈ। ਔਰ ਇਹ ਤਾਂ ਹਲੇ ਮੈਨੂੰ ਲੱਗਦਾ ਕਿ ਇੱਕ ਜੇ ਆਪਾਂ ਕਹਿ ਲਈਏ ਕਿ ਨਮੂਨਾ ਹੀ ਹੈ, ਤਾਂ ਹਲੇ ਪਿਕਚਰ ਜਿਹੜੀ ਹਲੇ ਬਾਕੀ ਹੈ, ਕਿ ਕਹਿੰਦੇ ਹੁੰਦੇ ਕਿ ਟ੍ਰੇਲਰ ਹੈ। ਤਾਂ ਭਾਜਪਾ ਪੰਜਾਬ ਦੇ ਲਈ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜੇ ਨਵੇਂ ਪੈਂਤੜੇ ਖੇਡਣ ਜਾ ਰਹੀ ਹੈ 27 ਦੇ ਲਈ। ਤਾਂ ਜਿਹੜੇ ਜਿਹੜੇ ਲੀਡਰ, ਜਿਹੜੀਆਂ ਪਾਰਟੀਆਂ ਭਾਜਪਾ ਨੂੰ ਪੰਜਾਬ ਦੇ ਵਿੱਚ ਜਿਹੜਾ ਹਲਕਾ ਲੈ ਕੇ ਚੱਲ ਰਹੀਆਂ ਨੇ, ਤਾਂ ਉਹਨਾਂ ਨੂੰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਭਾਜਪਾ ਜਿਹੜੀ ਆ ਪੂਰੀ ਜੰਗੀ ਪੱਧਰ ਦੇ ਉੱਪਰ ਲੱਗੀ ਹੋਈ ਹੈ ਪੰਜਾਬ ਦੇ ਲਈ ਤਿਆਰੀ ਕਰ। ਔਰ ਇਹ ਬਹੁਤ ਵੱਡੀ ਗੱਲ ਹੈ ਐਲਾਨ ਕਰਨਾ। ਅੱਜ ਇਹ ਐਲਾਨ ਹੁੰਦਾ ਹੈ, ਕੱਲ੍ਹ ਕੋਈ ਹੋਰ ਐਲਾਨ ਵੀ ਹੋਣਗੇ। ਹੋ ਸਕਦਾ ਹੈ ਕੁਝ ਲੋਕ ਚਰਚਾ ਕਰਦੇ ਨੇ, ਪੱਕਾ ਨਹੀਂ ਹੈ ਔਰ ਨਾ ਹੀ ਅਸੀਂ ਕਿਸੇ ਦਾ ਪ੍ਰਚਾਰ ਕਰ ਰਹੇ ਹਾਂ, ਪਰ ਕੁਝ ਲੋਕ ਇਹ ਗੱਲਾਂ ਆਖਦੇ ਹੈ ਕਿ ਹੋ ਸਕਦਾ ਕਿ ਭਾਜਪਾ ਨੇੜੇ ਜਾ ਕੇ ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਸੰਬੰਧੀ ਵੀ ਕੋਈ ਫੈਸਲਾ ਲੈ ਲਵੇ ਕਿਸਾਨਾਂ ਨੂੰ ਭਰਮਾਉਣ ਦੇ। ਤਾਂ ਇਹ ਗੱਲ ਦੇਖਣ ਵਾਲੀ ਹੋਊਗੀ ਕਿ ਨੇੜੇ ਜਾ ਕੇ ਹੁੰਦਾ ਕੀ ਹੈ। ਪਰ ਇਹ ਜਿਹੜੇ ਫਿਲਹਾਲ ਜਿਹੜਾ ਇਹ ਮੁੱਖ ਮੰਤਰੀ nayab singh ਸੈਣੀ ਦਾ ਇਹ ਐਲਾਨ ਸੀ, ਉਸ ਐਲਾਨ ਤੋਂ ਇਹ ਜ਼ਰੂਰ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਭਾਜਪਾ ਦੀ ਪੰਜਾਬ ਦੇ ਲਈ ਤਿਆਰੀ ਕਿਹੋ ਜਿਹੀ ਹੈ ਔਰ ਭਾਜਪਾ ਕਿੰਨੇ ਜੰਗੀ ਪੱਧਰ ਤੇ ਲੱਗੀ ਹੋਈ ਹੈ ਔਰ ਗਰਾਊਂਡ ਪੱਧਰ ਤੇ ਲੱਗੀ ਹੋਈ ਹੈ ਔਰ ਕੁਝ ਵੀ ਤਾਂ ਕਰਨ ਨੂੰ ਮੈਨੂੰ ਲੱਗਦਾ ਕਿ ਇਸ ਵਕਤ ਤਿਆਰ ਹੋਊਗੀ ਭਾਜਪਾ ਪੰਜਾਬ ਦੇ ਲਈ। ਤਾਂ ਉਹ ਜੰਗੀ ਪੱਧਰ ਤੇ ਲੱਗ ਗਿਆ, ਐਲਾਨ ਜਿਹੜਾ ਉਹ ਕਰ ਦਿੱਤਾ ਹੈ। ਆਉਣ ਵਾਲੇ ਸਮੇਂ 'ਚ ਹੋਰ ਵੱਡੇ ਐਲਾਨ ਹੋ ਸਕਦੇ ਹੈ ਔਰ ਕਿਸਾਨਾਂ ਨੂੰ ਭਰਮਾਉਣ ਦੀ ਜਿਹੜੀ ਇਹ ਕੋਸ਼ਿਸ਼ ਹੈਗੀ ਹੈ। ਤਾਂ ਮੁੱਖ ਮੰਤਰੀ Bhagwant Maan ਤਾਂ ਮੁੱਕਰ ਗਏ ਸੀ। ਹੁਣ ਇਹ ਵੀ ਕੋਈ ਪੱਕਾ ਨਹੀਂ ਹੈ ਕਿ ਕਿਸਾਨ ਇਹਨਾਂ ਦੇ ਝਾਂਸੇ ਦੇ ਵਿੱਚ ਆਉਂਦੇ ਆ ਕਿ ਨਹੀਂ ਆਉਂਦੇ, ਕਿਉਂਕਿ ਕਿਸਾਨਾਂ ਨੂੰ ਕੁਝ ਲੋਕ ਗੱਲਾਂ ਦੱਸਦੇ ਆ ਜਿਹੜੇ ਕਿ ਨੇੜੇ ਰਹੇ ਆ ਸੈਂਟਰ ਸਰਕਾਰ ਦੇ ਜਾਂ ਕਿਸਾਨਾਂ ਦੇ ਉਸ ਅੰਦੋਲਨ ਦੇ। ਕਹਿੰਦੇ ਆ ਕਿ ਮੀਟਿੰਗਾਂ ਦੇ ਵਿੱਚ ਇਹ ਤਾਂ ਜ਼ਿਕਰ ਹੋਇਆ ਸੀ, ਹਾਲਾਂਕਿ ਕਿੰਨੀ ਕੁ ਸੱਚਾਈ ਹੈ ਕਿ ਕਿਸਾਨ ਲੀਡਰ ਕਲੀਅਰ ਕਰ ਦੇਣਗੇ, ਕੁਝ ਵੱਡੇ ਲੀਡਰ ਇਹ ਗੱਲਾਂ ਦੱਸਦੇ ਜ਼ਰੂਰ ਹੈ ਕਿ ਜਦੋਂ ਕਿਸਾਨਾਂ ਦੀਆਂ ਮੀਟਿੰਗਾਂ ਹੁੰਦੀਆਂ ਸੀ ਪੰਜਾਬ ਦੇ ਲਈ ਤਾਂ ਆਫਰ ਜਿਹੜਾ ਕਹਿੰਦੇ ਕਿ ਕੇਂਦਰ ਸਰਕਾਰ ਨੇ ਕੀਤਾ ਸੀ ਕਿ ਠੀਕ ਆ ਭਾਈ, ਕਿਸਾਨਾਂ ਦਾ ਅਸੀਂ ਕਰਜ਼ਾ ਵੀ ਮਾਫ ਕਰ ਦਿਆਂਗੇ ਤੇ ਕਿਸਾਨਾਂ ਦਾ ਅਸੀਂ ਪੰਜਾਬ ਦੇ ਵਿੱਚ ਜਿਹੜੀ ਉਹ MSP ਵੀ ਕਿਸਾਨਾਂ ਨੂੰ ਦੇ ਦਿਆਂਗੇ। ਪਰ ਕਹਿੰਦੇ ਕਿ ਪੰਜਾਬ ਦੇ ਲੀਡਰ ਤੇ ਬਾਕੀ ਕਿਸਾਨ ਲੀਡਰ ਜਿਹੜੇ ਇਸ ਕਰਕੇ ਅੜੇ ਰਹੇ ਕਿ ਨਹੀਂ ਭਾਈ, ਅਸੀਂ ਤਾਂ ਪੂਰੇ ਕਿਸਾਨਾਂ ਨੂੰ ਨਾਲ ਲੈ ਕੇ ਚੱਲਣਾ ਭਾਰਤ ਦਿਆਂ ਨੂੰ, ਔਰ ਪੂਰੇ ਭਾਰਤ ਦੇ ਕਿਸਾਨਾਂ ਦਾ ਕਰਜ਼ਾ ਮਾਫ ਹੋਵੇ, ਪੂਰੇ ਭਾਰਤ ਦੇ ਕਿਸਾਨਾਂ ਨੂੰ ਜਿਹੜੀ ਉਹ MSP ਮਿਲੇ। ਤਾਂ ਇਸ ਚੀਜ਼ ਨੂੰ ਲੈ ਕੇ ਜਿਹੜੇ ਕਹਿੰਦੇ ਅੜ ਗਏ ਸੀ। ਪਰ ਇਹ ਹੈ ਕਿ ਪਹਿਲਾਂ ਜ਼ਰੂਰ ਕਿਸਾਨ ਜਿਹੜੇ ਇਹ ਗੱਲ ਦੇ ਅੱਗੇ ਆਫਰ ਜਿਹੜੀ ਕਿਸਾਨਾਂ ਅੱਗੇ ਰੱਖੀ ਸੀਗੀ, ਜਿਹੜੀ ਆ ਹੁਣ ਰੱਖੀ ਜਾ ਰਹੀ ਹੈ। ਪਰ ਨੇੜੇ ਜਾ ਕੇ ਇਹ ਕੀ ਸਿਚੁਏਸ਼ਨ ਬਣਦੀ ਹੈ ਕਿ ਲੋਕਾਂ ਦੇ ਸਾਹਮਣੇ ਜਦੋਂ ਇਹ ਜਿਹੜੇ ਲੀਡਰ ਹੈ ਜਾਂ ਕਹਿ ਦੋ ਕਿ ਭਾਜਪਾ ਹੈ, ਜਦੋਂ ਪਬਲਿਕਲੀ ਇਹ ਆਫਰਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਕਿਸਾਨਾਂ ਦੇ ਅੱਗੇ ਰੱਖੂਗੀ, ਉਦੋਂ ਕਿਸਾਨ ਲੀਡਰ ਮਨਾ ਕਰ ਪਾਉਣਗੇ ਜਾਂ ਨਹੀਂ ਕਰ ਪਾਉਣਗੇ, ਇਹ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਪਰ ਫਿਲਹਾਲ ਇਹ ਬਹੁਤ ਵੱਡੀ ਤਿਆਰੀ ਦੇ ਵਿੱਚ ਭਾਜਪਾ ਹੈਗੀ ਆ ਪੰਜਾਬ ਨੂੰ ਲੈ ਕੇ ਔਰ ਪੰਜਾਬ ਦੇ ਕਿਸਾਨਾਂ ਦੇ ਲਈ ਵੱਡੇ ਐਲਾਨ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਸਸੀ ਭਾਈਚਾਰੇ ਦੇ ਲਈ ਵੀ ਵੱਡੇ ਐਲਾਨ ਹੋ ਸਕਦੇ ਆ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕੁਝ ਲੋਕ ਖਾਸ ਕਰਕੇ ਕਾਂਗਰਸੀ ਜਿਹੜੇ ਇਹ ਗੱਲਾਂ ਸੋਚਦੇ ਆ ਕਿ ਭਾਈ ਅਕਾਲੀ ਦਲ ਗਰਾਊਂਡ ਦੇ ਵਿੱਚ ਦਿਖ ਨਹੀਂ ਰਿਹਾ, Aam Aadmi Party ਦੀ ਮੌਜੂਦਾ ਸਰਕਾਰ ਆ ਜਿਹੜੀ ਉਹ ਡਾਊਨ ਲਗਾਤਾਰ ਉਹ ਜਾ ਰਹੀ ਹੈ ਔਰ ਭਾਜਪਾ ਦਾ ਪੰਜਾਬ ਦੇ ਵਿੱਚ ਉਹ ਕੁਝ ਹੋਇਆ ਨਹੀਂ ਤੇ ਅਸੀਂ ਹੀ ਬਚੇ ਆ, ਕਾਂਗਰਸੀਆਂ ਨੂੰ ਸ਼ਾਇਦ ਐਂ ਲੱਗਦਾ। ਪਰ ਕਾਂਗਰਸ ਨੂੰ ਸਾਵਧਾਨ ਰਹਿਣਾ ਪਊਗਾ। nayab singh ਸੈਣੀ ਦਾ ਇਹ ਐਲਾਨ ਕਰਨਾ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਦੀ ਆ ਤੇ ਕਿਸਾਨਾਂ ਨੂੰ MSP ਦਿਆਂਗੇ। ਤੇ ਕੁਝ ਲੋਕ ਚਰਚਾ ਇਹ ਵੀ ਕਰਦੇ ਆ ਕਿ ਨੇੜੇ ਜਾ ਕੇ 27 ਦੇ ਭਾਜਪਾ ਕਿਸਾਨਾਂ ਦੇ ਕਰਜ਼ੇ ਸੰਬੰਧੀ ਵੀ ਕੋਈ ਫੈਸਲਾ ਲੈ ਸਕਦੀ ਆ। ਤਾਂ ਬਹੁਤ ਵੱਡੇ ਪੱਧਰ ਦਾ ਚੈਲੰਜ ਭਾਜਪਾ ਬਾਕੀ ਪਾਰਟੀਆਂ ਦੇ ਲਈ, ਖਾਸ ਕਰਕੇ ਕਾਂਗਰਸ ਦੇ ਲਈ ਪੰਜਾਬ ਦੇ ਵਿੱਚ ਬਣ ਸਕਦੀ ਹੈ। ਸੋ ਇਸ ਕਰਕੇ ਕਾਂਗਰਸੀਆਂ ਨੂੰ ਮੈਨੂੰ ਲੱਗਦਾ ਕਿ ਓਵਰ ਕੌਨਫੀਡੈਂਟ ਨਹੀਂ ਹੋਣਾ ਚਾਹੀਦਾ ਕਿ ਅਸੀਂ ਹੀ ਬਚੇ ਹਾਂ ਮੈਦਾਨ ਦੇ ਵਿੱਚ। ਭਾਜਪਾ ਬਹੁਤ ਜੰਗੀ ਪੱਧਰ ਤੇ ਲੱਗੀ ਹੋਈ ਹੈ ਔਰ ਮਿਹਨਤ ਲਗਾਤਾਰ ਕਾਂਗਰਸ ਨੂੰ ਕਰਨੀ ਪਊਗੀ। ਓਵਰ ਕੌਨਫੀਡੈਂਟ ਕੁਝ ਲੀਡਰ ਜ਼ਰੂਰ ਨਜ਼ਰ ਆਉਂਦੇ ਆ ਕਿ ਅਸੀਂ ਹੀ ਬਚੇ ਹਾਂ ਔਰ ਸਰਕਾਰ ਬਣਾਉਣ ਵਾਲੇ ਪਾਸੇ, MLA ਜਿਤਾਉਣ ਵਾਲੇ ਪਾਸੇ ਨਹੀਂ ਉਹ ਚੱਲ ਰਹੇ, ਉਹ ਜਿਹੜੇ ਮੁੱਖ ਮੰਤਰੀ ਬਣਨ ਨੂੰ ਜਿਹੜੇ ਉਹ ਕਾਹਲੇ ਆ। ਸੋ ਇਹਨਾਂ ਲੋਕਾਂ ਨੂੰ ਸਾਵਧਾਨ ਰਹਿਣਾ ਪਊਗਾ। ਭਾਜਪਾ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਨਿੱਤਰ ਕੇ ਜਿਹੜੀ ਉਹ ਸਾਹਮਣੇ ਆ ਰਹੀ ਹੈਗੀ ਹੈ। ਤਾਂ ਚਲੋ ਦੇਖਦੇ ਹਾਂ ਕਿ ਇਸ ਸਾਰੇ ਵਰਤਾਰੇ ਦੇ ਨਾਲ ਕਿਵੇਂ ਨਿੱਤਰਦੇ ਆ ਬਾਕੀ ਜਾਂ ਕਿਵੇਂ ਨਿਬੜਦੇ ਆ ਬਾਕੀ ਪਾਰਟੀਆਂ ਦੇ ਲੀਡਰ ਜਾਂ ਬਾਕੀ ਪਾਰਟੀਆਂ। ਅਗਲੀ ਖਬਰ ਜਿਹੜੀ ਆਪਾਂ ਲੈ ਲਈ ਹੈ ਕਿ ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਹੈ ਕਿ ਲੁਧਿਆਣਾ ਜਿਮਨੀ ਚੋਣ ਦੀ ਜੇ ਆਪਾਂ ਗੱਲ ਕਰੀਏ, ਲੁਧਿਆਣਾ ਜਿਮਨੀ ਚੋਣ ਦੇ ਉੱਪਰ ਸਭ ਦੀਆਂ ਨਿਗਾਹਾਂ ਜਿਹੜੀਆਂ ਉਹ ਟਿਕੀਆਂ ਹੋਈਆਂ ਨੇ ਔਰ ਨਿਗਾਹਾਂ ਇਹ ਹੈ ਕਿ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਥਾਵਾਂ ਤੋਂ ਬੈਠੇ ਲੀਡਰ ਜਾਂ ਲੋਕ ਕਈ ਵਾਰੀ ਸਾਨੂੰ ਵੀ ਫੋਨ ਕਰ ਕਰ ਪੁੱਛਦੇ ਆ ਕਿ ਭਾਈ ਲੁਧਿਆਣਾ ਜਿਮਨੀ ਚੋਣ ਦਾ ਜਿਹੜਾ ਉਹ ਕੀ ਬਣ ਰਿਹਾ, ਉਹ ਜ਼ਰੂਰ ਦੱਸੋ, ਕਿਉਂਕਿ ਇਸ ਵਕਤ ਸਾਰਿਆਂ ਦੀਆਂ ਨਿਗਾਹਾਂ ਲੁਧਿਆਣਾ ਜਿਮਨੀ ਚੋਣ ਦੇ ਉੱਤੇ ਹੈ। ਔਰ ਜੇ ਗੱਲ ਕਰੀਏ ਕਿ ਫਿਲਹਾਲ ਦੇ ਲਈ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਤਿੰਨ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਨਿੱਤਰ ਚੁੱਕੇ ਆ। ਸਭ ਤੋਂ ਪਹਿਲਾਂ ਸੰਜੀਵ ਅਰੋੜਾ ਜਿਹੜੇ ਉਹ ਨਿੱਤਰੇ ਆ, ਫਿਰ ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਐਲਾਨ ਕੀਤਾ ਹੈ ਕਾਂਗਰਸ ਦੇ ਵੱਲੋਂ, ਔਰ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਹੁਣ ਆਮ ਆਦਮੀ, ਮਾਫ ਕਰਨਾ, ਅਕਾਲੀ ਦਲ ਨੇ ਆਪਣਾ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ, ਜਿਹੜੇ ਕਿ ਵਕੀਲ ਨੇ, ਉਹਨਾਂ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈਗਾ ਔਰ ਭਾਜਪਾ ਹਲੇ ਬਚੀ ਹੋਈ ਹੈ, ਉਹਨਾਂ ਦਾ ਉਮੀਦਵਾਰ ਹਲੇ ਐਲਾਨਿਆ ਨਹੀਂ ਗਿਆ। ਤਾਂ ਫਿਲਹਾਲ ਜਿੰਨਾ ਟਾਈਮ ਜਿਹੜਾ ਹੈਗਾ ਕਿ ਸਾਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਨਿੱਤਰਦੇ ਔਰ ਜਿੰਨਾ ਟਾਈਮ ਇੱਕ ਵਾਰੀ ਕੰਪੇਨ ਜਿਹੜੀ ਆ ਉਹ ਸਾਰੇ ਉਮੀਦਵਾਰਾਂ ਦੀ ਨਹੀਂ ਚੱਲਦੀ ਔਰ ਓਨਾ ਟਾਈਮ ਹਲੇ ਕਹਿਣਾ ਮੁਸ਼ਕਲ ਹੁੰਦਾ, ਉਹ ਹਾਲਾਂਕਿ ਉਦੋਂ ਵੀ ਅੰਦਾਜ਼ਾ ਹੀ ਲਗਾਇਆ ਜਾਂਦਾ। ਪਰ ਫਿਲਹਾਲ ਦੀ ਘੜੀ ਜਿਹੜੇ ਲੋਕ ਲਗਾਤਾਰ ਪੁੱਛਦੇ ਆ ਕਿ ਭਾਈ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਕੀ ਬਣ ਰਿਹਾ, ਉਹਨਾਂ ਦੇ ਲਈ ਦੱਸ ਦਿੰਦੇ ਆ ਕਿ ਫਿਲਹਾਲ ਦੇ ਲਈ ਤਿੰਨ ਉਮੀਦਵਾਰ ਜਿਹੜੇ ਜਿਮਨੀ ਚੋਣ ਦੇ ਵਿੱਚ ਨਿੱਤਰੇ ਆ ਔਰ ਪਰਉਪਕਾਰ ਘੁੰਮਣ ਤਾਂ ਜਿਹੜੇ ਆ ਹੁਣੀ ਆਏ। ਸੰਜੀਵ ਅਰੋੜਾ ਸਭ ਤੋਂ ਪਹਿਲਾਂ ਦੌੜ ਦੇ ਵਿੱਚ ਆ ਗਏ ਸੀ ਔਰ ਇਕੱਲੇ ਹੀ ਭੱਜ ਭੱਜ ਕੇ ਉਹ ਹੱਫ ਚੁੱਕੇ ਆ ਔਰ ਕਹਿੰਦੇ ਆ ਕਿ ਕਿਤੇ ਨਾ ਕਿਤੇ ਸੰਜੀਵ ਅਰੋੜਾ ਨੂੰ ਅੰਦਰੋਂ ਹਲੇ ਪਛਤਾਵਾ ਵੀ ਹੈਗਾ। ਔਰ ਕੁਝ ਜਿਹੜੇ ਆਫ the record ਗੱਲਾਂ ਬਾਤਾਂ ਕਰਦੇ ਆ Aam Aadmi Party ਦੇ ਵੱਡੇ ਲੀਡਰਾਂ ਦੇ ਨਾਲ, ਤਾਂ ਉਹ ਕਹਿੰਦੇ ਕਿ ਜਦੋਂ ਭਾਈ ਅਸੀਂ ਸਾਰੇ ਜਣੇ Aam Aadmi Party ਦੇ ਲੀਡਰ ਆਪਸ ਦੇ ਵਿੱਚ ਮਿਲ ਜੁਲ ਕੇ ਬੈਠਦੇ ਆ ਤਾਂ ਉੱਥੇ ਗੱਲਾਂ ਚੱਲਦੀਆਂ ਨੇ ਕਿ ਜਿਹੋ ਜਿਹਾ ਰਿਸਪਾਂਸ Aam Aadmi Party ਦੀ ਸਰਕਾਰ ਨੂੰ ਲੁਧਿਆਣਾ ਜਿਮਨੀ ਚੋਣ ਤੋਂ ਆਉਣਾ ਚਾਹੀਦਾ, ਉਹੋ ਜਿਹਾ ਰਿਸਪਾਂਸ Aam Aadmi Party ਨੂੰ ਲੁਧਿਆਣਾ ਜਿਮਨੀ ਚੋਣ ਤੋਂ ਆ ਨਹੀਂ ਰਿਹਾ। ਔਰ Aam Aadmi Party ਦੀ ਲੁਧਿਆਣਾ ਜਿਮਨੀ ਚੋਣ ਦੇ ਅੰਦਰ ਸਿਰਫ ਗੱਲਬਾਤ ਜਾਂ ਦੌੜ ਦੇ ਵਿੱਚ ਹੀ Aam Aadmi Party ਸਿਰਫ ਇਸ ਕਰਕੇ ਹੈ ਕਿ ਉਹ ਸਰਕਾਰ ਦੇ ਵਿੱਚ ਹੈ, ਅਦਰਵਾਈਜ਼ Aam Aadmi Party ਦਾ ਜਿਹੜਾ ਗ੍ਰਾਫ ਡਾਊਨ ਹੋਇਆ ਤੇ ਦੂਜਾ ਜਿਹੜੇ Aam Aadmi Party ਦੇ ਇੰਡਸਟਰੀਅਲਿਸਟ ਉਮੀਦਵਾਰ ਜਿਹੜੇ ਹੈਗੇ ਆ, ਉਹ ਲੋਕਾਂ ਦੇ ਨਾਲ ਟੱਚ ਦੇ ਵਿੱਚ ਨਹੀਂ ਹੈਗੇ, ਜਿਹਦੇ ਕਰਕੇ ਇਹਨਾਂ ਨੂੰ ਗਰਾਊਂਡ ਤੋਂ ਉਹੋ ਜਿਹਾ ਰਿਸਪਾਂਸ ਨਹੀਂ ਆ ਰਿਹਾ ਜਿਹੋ ਜਿਹਾ Aam Aadmi Party ਸੋਚਦੀ ਸੀ। ਤਾਂ ਫਿਲਹਾਲ ਇਹ ਹੈ ਕਿ ਸੰਜੀਵ ਅਰੋੜਾ ਨੂੰ ਗਰਾਊਂਡ ਤੋਂ, Aam Aadmi Party ਨੂੰ ਗਰਾਊਂਡ ਤੋਂ ਚੰਗਾ ਰਿਸਪਾਂਸ ਨਹੀਂ ਆ ਰਿਹਾ। ਬੇਸ਼ੱਕ ਇੱਥੇ ਲਗਾਤਾਰ ਪ੍ਰੋਗਰਾਮ ਅਰਵਿੰਦ ਕੇਜਰੀਵਾਲ ਵੀ ਕਰਕੇ ਗਏ ਆ, ਬੇਸ਼ੱਕ Bhagwant Maan ਵੀ ਲਗਾਤਾਰ ਇੱਥੇ ਪ੍ਰੋਗਰਾਮ ਕਰਕੇ ਗਏ ਆ, ਪਰ ਨਹੀਂ ਰਿਸਪਾਂਸ ਹਾਲ ਦੀ ਘੜੀ ਜਿਹੜਾ ਉਹ ਚੰਗਾ ਆ ਰਿਹਾ Aam Aadmi Party ਨੂੰ। ਸਾਡੀ ਵੀ ਜਦੋਂ Aam Aadmi Party ਦੇ ਵੱਡੇ ਲੀਡਰਾਂ ਦੇ ਨਾਲ ਗੱਲ ਹੁੰਦੀ ਆ, ਉਹਨਾਂ ਦੀਆਂ ਅੰਦਰਲੀਆਂ ਗੱਲਾਂ ਜਿਹੜੀਆਂ ਨੇ ਉਹ ਜ਼ਰੂਰ ਉਹ ਦੱਸਦੇ ਆ ਕਿ ਭਾਈ ਪਾਰਟੀ ਇਹ ਸੋਚਦੀ ਆ ਕਿ ਰਿਸਪਾਂਸ ਠੀਕ ਜਿਹੜਾ ਉਹ ਨਹੀਂ ਆ ਰਿਹਾ। ਅੱਗੇ ਭਾਰਤ ਭੂਸ਼ਣ ਆਸ਼ੂ ਦੀ ਆਪਾਂ ਗੱਲ ਕਰੀਏ, ਬੇਸ਼ੱਕ ਭਾਰਤ ਭੂਸ਼ਣ ਆਸ਼ੂ ਜਾਂ ਬੇਸ਼ੱਕ ਕਹਿ ਲਈਏ ਕਿ ਕਾਂਗਰਸ ਲੁਧਿਆਣਾ ਜਿਮਨੀ ਚੋਣ ਦੇ ਲਈ ਇਕਜੁੱਟ ਹੋ ਕੇ ਚੱਲ ਨਹੀਂ ਰਹੀ, ਪਰ ਮੌਜੂਦਾ ਐਮਪੀ ਤੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਚੋਣ ਕੰਪੇਨ ਤੋਂ ਪਾਸੇ ਹੋਣ ਦੇ ਬਾਵਜੂਦ ਵੀ ਭਾਰਤ ਭੂਸ਼ਣ ਆਸ਼ੂ ਜਿਸ ਤਰੀਕੇ ਦੇ ਨਾਲ ਇਕੱਲਿਆਂ ਹੀ ਲੱਗੇ ਹੋਏ ਆ ਔਰ ਸਿਰ ਸੁੱਟ ਕੇ ਲੱਗੇ ਹੋਏ ਆ, ਹਾਲਾਂਕਿ ਹੁਣ ਉਹਨਾਂ ਨੂੰ ਉਹਨਾਂ ਦੇ ਆਪਣੇ ਧੜੇ ਦੇ ਜਿਹੜੇ ਕੁਝ ਲੀਡਰ ਹੈ ਉਹਨਾਂ ਦਾ ਸਾਥ ਮਿਲਣਾ ਸ਼ੁਰੂ ਹੋਇਆ, ਪਰ ਜਿਸ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਨਿਕਲੇ ਹੋਏ ਆ ਔਰ ਜਿਹੜਾ ਲੰਬਾ ਉਹਨਾਂ ਦਾ 25-30 ਸਾਲ ਦਾ ਤਜਰਬਾ ਗਰਾਊਂਡ ਦੇ ਉੱਪਰ ਹੈਗਾ, ਉਹਦਾ ਉਹਨਾਂ ਨੂੰ ਫਾਇਦਾ ਮਿਲਦਾ ਜਿਹੜਾ ਉਹ ਜ਼ਰੂਰ ਨਜ਼ਰੀ ਆ ਰਿਹਾ ਹੈ। ਔਰ ਤਕਰੀਬਨ 6-7 ਹਜ਼ਾਰ ਵੋਟ ਤੋਂ ਹੀ 22 ਦੇ ਵਿੱਚ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਉਹ ਹਾਰੇ ਸੀਗੇ। ਤਾਂ ਫਿਲਹਾਲ ਭਾਰਤ ਭੂਸ਼ਣ ਆਸ਼ੂ ਜਿਹੜੇ ਉਹ ਲੱਗੇ ਹੋਏ ਆ ਔਰ ਉਹਨਾਂ ਨੂੰ ਕਹਿੰਦੇ ਆ ਕਿ ਚੰਗਾ ਰਿਸਪੌਂਸ ਜਿਹੜਾ ਉਹ ਆ ਰਿਹਾ। ਨਿਰਪੱਖ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਗਰਾਊਂਡ ਦੀ ਗੱਲ ਇਹ ਹੈ ਕਿ ਬਾਹਰਲੇ ਖੇਤਰਾਂ ਦੇ ਵਿੱਚ ਵੀ ਬੈਠੇ, ਚਾਹੇ ਉਹ ਜਿਵੇਂ ਜਗਰਾਉਂ, ਮੁੱਲਾਂਪੁਰ ਦਾਖਾ, ਗੱਲ ਜਿਹੜੇ ਆਲੇ ਦੁਆਲੇ ਦੇ ਹਲਕਿਆਂ ਦੇ ਲੋਕ ਨੇ, ਉਹ ਵੀ ਇਹ ਗੱਲਾਂ ਕਰਦੇ ਆ ਕਿ ਜੋ ਸਿਚੁਏਸ਼ਨ ਬਣੀ ਹੋਈ ਹੈ ਲੁਧਿਆਣਾ ਜਿਮਨੀ ਚੋਣ ਦੀ, ਲੱਗ ਰਿਹਾ ਕਿ ਅੱਜ ਦੀ ਘੜੀ, ਫਿਲਹਾਲ ਦੀ ਘੜੀ ਭਾਰਤ ਭੂਸ਼ਣ ਆਸ਼ੂ ਜਿਹੜਾ ਉਹ ਅਪਰ ਹੈਂਡ ਨੇ ਔਰ ਸਭ ਤੋਂ ਅੱਗੇ ਨੇ ਭਾਰਤ ਭੂਸ਼ਣ ਆਸ਼ੂ। ਔਰ ਇਹ ਗੱਲ ਜ਼ਰੂਰ ਹੈ ਕਿ ਭਾਰਤ ਭੂਸ਼ਣ ਆਸ਼ੂ ਇਸ ਵਕਤ ਸੰਜੀਵ ਅਰੋੜਾ ਤੇ ਭਾਰੂ ਜਿਹੜੇ ਉਹ ਪਏ ਹੋਏ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਤਾਂ ਇਹ ਹੈ ਕਿ ਫਿਲਹਾਲ ਇਹ ਦੋ ਉਮੀਦਵਾਰ ਬਹੁਤੇ ਦਿਨਾਂ ਦੇ ਨਿੱਤਰੇ ਹੋਏ ਸੀਗੇ ਮੈਦਾਨ ਦੇ ਵਿੱਚ, ਇਹ ਇਸ ਤਰੀਕੇ ਦੇ ਨਾਲ ਚੱਲ ਰਹੇ ਹੈਗੇ। ਚਲੋ ਹੁਣ ਗੱਲ ਆਪਾਂ ਪਰਉਪਕਾਰ ਸਿੰਘ ਘੁੰਮਣ ਦੀ ਕਰਦੇ। ਪਰਉਪਕਾਰ ਸਿੰਘ ਘੁੰਮਣ ਚੰਗੇ ਆਦਮੀ ਨੇ ਔਰ ਉਹਨਾਂ ਦੀ ਚੰਗੀ ਛਵੀ ਵੀ ਹੈ। ਔਰ ਪਿਛਲੇ ਦਿਨੀ ਆਪਾਂ ਦੇਖਿਆ ਕਿ ਭਾਰਤ ਭੂਸ਼ਣ ਆਸ਼ੂ ਤੇ ਪਰਉਪਕਾਰ ਸਿੰਘ ਘੁੰਮਣ ਜਦੋਂ ਆਪਸ ਦੇ ਵਿੱਚ ਮਿਲਦੇ ਆ ਤਾਂ ਐਨ ਜੱਫੀ ਪਾ ਕੇ ਮਿਲਦੇ ਆ, ਇੱਕ ਦੂਜੇ ਨੂੰ ਵਧੀਆ ਤਰੀਕੇ ਨਾਲ ਉਹ ਮਿਲਦੇ ਆ ਔਰ ਕਹਿੰਦੇ ਆ ਕਿ ਅਸੀਂ ਇੱਕ ਦੂਜੇ ਦੇ ਭਰਾ। ਠੀਕ ਆ, ਵਿਚਾਰਕ ਮਤਭੇਦ ਸਾਡੇ ਹੋ ਸਕਦੇ ਆ, ਵਿਚਾਰਧਾਰਾ ਵੱਖਰੀਆਂ ਹੋ ਸਕਦੀਆਂ, ਪਾਰਟੀਆਂ ਵੱਖਰੀਆਂ ਹੋ ਸਕਦੀਆਂ, ਪਰ ਭਾਈਚਾਰਕ ਸਾਂਝ ਦੇ ਤੌਰ ਦੇ ਉੱਪਰ ਅਸੀਂ ਇਕੱਠੇ ਹੀ ਆ।
ਤਾਂ ਉਹ ਬਿਲਕੁਲ ਇਕੱਠੇ ਖੜੇ ਨਜ਼ਰ ਦਿਖਾਈ ਦਿੱਤੇ ਸੀਗੇ। ਤਾਂ ਪਰਉਪਕਾਰ ਘੁੰਮਣ ਵੀ ਅਕਾਲੀ ਦਲ ਦੇ ਵਾਸਤੇ ਯਾਨੀ ਚੰਗੇ ਕੈਂਡੀਡੇਟ ਨੇ। ਹਾਲਾਂਕਿ ਇਸ ਸੀਟ ਦੇ ਉੱਪਰ ਅਕਾਲੀ ਦਲ ਦਾ ਬਹੁਤਾ ਕੁਝ ਹੈ ਨਹੀਂ, ਔਰ ਜਦੋਂ ਇਹ ਸੀਟ ਨਿਕਲਦੀ ਰਹੀ ਹੈ ਤਾਂ ਜਦੋਂ ਭਾਜਪਾ ਤੇ ਅਕਾਲੀ ਦਲ ਇਕੱਠੇ ਹੁੰਦੇ ਸੀਗੇ ਤਾਂ ਉਦੋਂ ਇਹ ਸੀਟ ਜਿਹੜੀ ਆ ਉਹ ਨਿਕਲਦੀ ਰਹੀ ਆ। ਪਰ ਫਿਲਹਾਲ ਹੁਣ ਭਾਜਪਾ ਤੇ ਅਕਾਲੀ ਦਲ ਜਿਹੜਾ ਅਲੱਗ-ਅਲੱਗ ਲੜ ਰਹੇ ਆ, ਉਸ ਦੇ ਕਰਕੇ ਮੈਨੂੰ ਲੱਗਦਾ ਹੈ ਕਿ ਥੋੜਾ ਜਿਹਾ ਭਾਜਪਾ ਨੂੰ ਇਹ ਜ਼ਰੂਰ ਹੈਗਾ ਕਿ ਕਹਿ ਦਈਏ ਕਿ ਅਕਾਲੀ ਦਲ ਦਾ ਇੱਥੇ ਬਹੁਤਾ ਕੁਝ ਹਾਲੇ ਹੈ ਨਹੀਂ। ਤਾਂ ਫਿਰ ਵੀ ਜਿੰਨੀ ਵੋਟ ਪਰਉਪਕਾਰ ਸਿੰਘ ਘੁੰਮਣ ਲਿਜਾਣਗੇ ਵੱਧ ਤੋਂ ਵੱਧ, ਪਰਉਪਕਾਰ ਘੁੰਮਣ ਬਾਕੀ ਜਿਹੜੇ ਉਮੀਦਵਾਰ ਚਾਹੇ ਮਹੇਸ਼ਇੰਦਰ ਗਰੇਵਾਲ ਹੋਣ ਜਾਂ ਹੋਰ ਹੋਣ, ਉਹਨਾਂ ਤੋਂ ਮਜ਼ਬੂਤ ਕੈਂਡੀਡੇਟ ਨੇ, ਬਾਕੀਆਂ ਤੋਂ ਚੰਗੇ ਕੈਂਡੀਡੇਟ ਨੇ ਔਰ ਵਧੀਆ ਕੈਂਡੀਡੇਟ ਜਿਹੜਾ ਆਪਣੇ ਤੌਰ ਤੇ ਅਕਾਲੀ ਦਲ ਨੇ ਇਹ ਦਿੱਤਾ ਪਰਉਪਕਾਰ ਸਿੰਘ ਘੁੰਮਣ ਉਹਨਾਂ ਨੂੰ। ਔਰ ਇਹ ਜਿੰਨੀ ਵੱਧ ਵੋਟ ਲਿਜਾਣਗੇ ਉਨਾ ਹੀ ਮੈਨੂੰ ਲੱਗਦਾ ਕਿ ਕਾਂਗਰਸ ਨੂੰ ਫਾਇਦਾ ਜਿਹੜਾ ਉਹ ਹੋਣਾ। ਔਰ ਅਕਾਲੀ ਦਲ ਦਾ ਕੈਂਡੀਡੇਟ ਕਾਫੀ ਠੀਕ ਹੈ, ਪਰ ਜਿੱਤ ਦੀ ਪੋਜੀਸ਼ਨ ਦੇ ਵਿੱਚ ਉਹ ਨਹੀਂ। ਇਹ ਹੈ ਕਿ ਪਿਛਲੀ ਵਾਰ ਨਾਲੋਂ ਜਿਹੜਾ ਵੋਟ ਦੇ ਵਿੱਚ ਇਜ਼ਾਫਾ ਅਕਾਲੀ ਦਲ ਦੇ ਲਈ ਜ਼ਰੂਰ ਉਹ ਕਰ ਸਕਦੇ ਆ, ਹਾਲ ਦੀ ਘੜੀ ਇਹ ਗੱਲ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੀ ਸਥਿਤੀਆਂ ਚੇਂਜ ਹੋ ਸਕਦੀਆਂ, ਜਿੱਤ ਵਾਲੇ ਪਾਸੇ ਜਾਂ ਕਿਧਰੇ ਪਾਸੇ ਵੀ ਜਾ ਸਕਦੀਆਂ, ਮੈਂ ਹਾਲ ਦੀ ਘੜੀ ਦੀ ਗੱਲ ਕਰ ਰਿਹਾ। ਔਰ ਭਾਜਪਾ ਇੱਥੇ ਮਜ਼ਬੂਤ ਸਥਿਤੀ ਦੇ ਵਿੱਚ ਹੈਗੀ ਹੈ, ਕਾਫੀ ਵੋਟ ਬੈਂਕ ਜਿਹੜਾ ਹੈਗਾ ਉਹਨਾਂ ਦਾ ਇੱਥੇ, ਔਰ ਪਿਛਲੀਆਂ ਦੋ ਤਿੰਨ ਚੋਣਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਕਾਫੀ ਵੋਟ ਜਿਹੜਾ ਉਹ ਲਿਜਾ ਚੁੱਕੀ ਹੈ ਭਾਜਪਾ ਇੱਥੋਂ। ਪਰ ਫਿਲਹਾਲ ਉਹਨਾਂ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ, ਕਿਉਂਕਿ ਬਹੁਤ ਵਾਰੀ ਇਦਾਂ ਹੁੰਦਾ ਕਿ ਭਾਜਪਾ ਜਿਹੜੀ ਆ ਉਹ ਆਪਣੇ ਪਾਰਟੀ ਪੱਧਰ ਦੇ ਸਰਵੇ ਦੇ ਦੌਰਾਨ ਤਾਂ ਉਹ ਜ਼ਰੂਰ ਅਪ ਹੁੰਦੀ ਹੈ, ਪਰ ਜਦੋਂ ਉਹ ਉਮੀਦਵਾਰ ਉਹੋ ਜਿਹਾ ਦੇ ਦਿੰਦੇ ਆ ਤਾਂ ਭਾਜਪਾ ਧੜੰਮ ਦੇਣੇ ਥੱਲੇ ਡਿੱਗ ਪੈਂਦੀ ਹੈ। ਤਾਂ ਮੈਨੂੰ ਲੱਗਦਾ ਨਹੀਂ ਕਿ ਸੀਗਾ ਕਿ ਹਾਲ ਦੀ ਘੜੀ ਜਿਹੜਾ ਉਹ ਬਹੁਤਾ ਭਾਜਪਾ ਦੇ ਬਾਰੇ ਗੱਲ, ਕਿਉਂਕਿ ਹਾਲੇ ਤੱਕ ਜਿੰਨਾ ਟਾਈਮ ਠੀਕ ਆ ਮਜ਼ਬੂਤ ਸਥਿਤੀ ਦੇ ਵਿੱਚ ਸ਼ੁਰੂ ਹੈਗੀ ਆ ਭਾਜਪਾ, ਪਰ ਜਿੰਨਾ ਟਾਈਮ ਉਹਨਾਂ ਦਾ ਕੈਂਡੀਡੇਟ ਨਹੀਂ ਆਉਂਦਾ ਓਨਾ ਚਿਰ ਉਹਨਾਂ ਨੂੰ ਮੈਨੂੰ ਲੱਗਦਾ ਡਿਸਕਸ ਕਰਨਾ ਬੜਾ ਔਖਾ ਹੈ। ਪਰ ਫਿਲਹਾਲ ਦੀ ਘੜੀ ਸਿਚੁਏਸ਼ਨ ਉੱਥੇ ਬਣੀ ਹੋਈ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਾਰੀ ਪਾਰਟੀਆਂ ਦੇ ਉਮੀਦਵਾਰ ਆ ਜਾਣਗੇ ਔਰ ਕੰਪੇਨ ਚੱਲੂਗੀ, ਉਹ ਸਥਿਤੀਆਂ ਬਦਲਦੀਆਂ ਰਹਿਣਗੀਆਂ। ਫਿਲਹਾਲ ਦੀ ਘੜੀ ਸਥਿਤੀ ਜਿਹੜੀ ਆ ਉਹ ਇਹੀ ਚੱਲ ਰਹੀ ਹੈਗੀ ਹੈ। ਚਲੋ ਅਗਲੀ ਖਬਰ ਆਪਾਂ ਲੈ ਲਈਏ, ਅਗਲੀ ਖਬਰ ਵੀ ਬੜੀ ਅਹਿਮ ਹੈ ਔਰ ਇਸੇ ਜਿਮਨੀ ਚੋਣ ਦੇ ਨਾਲ ਜੁੜੀ ਹੋਈ ਹੈ, ਇਹਦੇ ਵਿੱਚੋਂ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ। Aam Aadmi Party ਨੂੰ ਤਗੜਾ ਕਰਾਰਾ ਝਟਕਾ ਲੱਗਿਆ ਇੱਕ ਵਾਰ ਫਿਰ। ਜੇ ਇੱਕ ਯੂ ਟਰਨ ਦੀ ਵੀ ਗੱਲ ਕਰੀਏ ਤਾਂ ਯੂ ਟਰਨ ਵੀ ਹੈ। ਕੁਝ ਦਿਨ ਪਹਿਲਾਂ ਆਪਾਂ ਦੇਖਿਆ ਕਿ ਲੁਧਿਆਣਾ ਜਿਮਨੀ ਚੋਣ ਦੇ ਵਾਲੇ ਇਲਾਕੇ ਦੇ ਵਿੱਚ ਉੱਥੇ ਮਦਨ ਲਾਲ ਬੱਗਾ ਹੋਣਾਂ ਨੇ ਵੀ ਉਦਘਾਟਨ ਕੀਤੇ, ਉੱਥੇ ਸੰਜੀਵ ਅਰੋੜਾ ਹੋਣਾਂ ਨੇ ਇੱਕ ਪਹਿਲਾਂ ਹੀ ਉਦਘਾਟਨ ਕੀਤੀ ਹੋਈ ਇਮਾਰਤ ਦਾ ਜਿਹੜਾ ਉੱਥੇ ਉਦਘਾਟਨ ਜਿਹੜਾ ਉਹ ਕਰਤਾ ਸੀਗਾ। ਤਾਂ ਉੱਥੇ ਬੜਾ ਰੌਲਾ ਰੱਪਾ ਪਿਆ ਵਿਰੋਧੀ ਧਿਰਾਂ ਦੇ ਵਿੱਚ ਕਿ ਦੋ ਦੋ ਵਾਰੀ ਨੀਂਹ ਪੱਥਰ ਜਿਹੜਾ ਉਹ ਰੱਖੀ ਜਾਂਦੇ ਆ। ਹਾਲਾਂਕਿ ਕਹਿੰਦੇ ਕਿ ਸੰਜੀਵ ਅਰੋੜਾ ਨੇ ਜਿਹੜਾ ਉਦਘਾਟਨ ਕੀਤਾ ਉਹ ਕਿਸੇ NGO ਨੇ ਜਿਹੜੀ ਉਹ ਬਣਾਈ ਸੀਗੀ, ਇਹ ਵੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ।
ਪਰ ਮਦਨ ਲਾਲ ਬੱਗਾ ਨੇ ਤਾਂ ਜਿਹੜਾ ਉਹ ਹਲੇ ਪੂਰਾ ਬਣਿਆ ਵੀ ਨਹੀਂ ਸੀਗਾ ਬਾਥਰੂਮ ਜਿਹਦਾ ਉਦਘਾਟਨ ਕਰਤਾ, ਤਾਂ ਬੜਾ ਰੌਲਾ ਰੱਪਾ ਟਰੋਲ ਹੋਈ Aam Aadmi Party ਉੱਤੇ। ਤਾਂ ਹੁਣ ਕਹਿੰਦੇ ਆ ਕਿ ਆਦੇਸ਼ ਆ ਗਿਆ ਕਿ ਭਾਈ ਅਧੂਰੇ ਜਿਹੜੇ ਇਹ ਹੈਗੇ ਆ ਕੰਮ, ਉਹਨਾਂ ਦਾ ਉਦਘਾਟਨ ਨਹੀਂ ਕਰਨਾ। ਇਸ ਤੋਂ ਪਹਿਲਾਂ ਬਾਥਰੂਮਾਂ ਦਾ ਉਦਘਾਟਨ ਕਰਕੇ ਟਰੋਲ ਹੋਏ, ਫਿਰ ਉੱਥੇ ਗੱਲ ਆ ਗਈ ਕਿ ਬਾਥਰੂਮਾਂ ਦਾ ਉਦਘਾਟਨ ਜਿਹੜਾ ਉਹ ਨਹੀਂ ਕਰਨਾ। ਫਿਰ ਉਸ ਤੋਂ ਬਾਅਦ ਹੁਣ ਅਧੂਰੇ ਪ੍ਰੋਜੈਕਟਾਂ ਦਾ ਉਦਘਾਟਨ ਜਿਹੜਾ ਕੀਤਾ ਜਾ ਰਿਹਾ, ਉੱਥੇ ਹੀ ਆ ਗਏ ਕਿ ਫਿਰ ਅਧੂਰੇ ਪ੍ਰੋਜੈਕਟਾਂ ਦਾ ਜਿਹੜਾ ਕੰਮ ਨਹੀਂ ਕਰਨਾ। ਯਾਨੀ ਕਿ Aam Aadmi Party ਦਾ ਵਿਚਾਰੇ ਦਾ ਕੋਈ ਕੰਮ ਸਿਰੇ ਚੜ੍ਹਦਾ ਨਹੀਂ, ਪਤਾ ਨਹੀਂ ਆਪ ਹੀ ਇਹ ਬਾਹਲੇ ਕਾਹਲੇ ਪੈ ਜਾਂਦੇ ਆ, ਤਾਂ ਇਸ ਕਰਕੇ ਨਹੀਂ ਸਿਰੇ ਚੜ੍ਹਦਾ। ਸੋ ਇਸ ਕਰਕੇ Aam Aadmi Party ਵਿਚਾਰੀ 100 ਗੰਢੇ ਵੀ ਖਾਂਦੀ ਆ, 100 ਛਿੱਤਰ ਵੀ ਖਾਂਦੀ ਆ, ਫਿਰ ਮੁੜ ਮੁੜ ਉੱਥੇ ਹੀ ਆ ਜਾਂਦੀ ਹੈ। ਤਾਂ ਹੁਣ ਉਹਨਾਂ ਨੇ ਕਿਹਾ ਕਿ ਭਾਈ ਨਹੀਂ, ਨਵੇਂ ਆਦੇਸ਼ ਜਾਰੀ ਕਰਤੇ ਆ ਕਿ ਨਹੀਂ, ਹੁਣ ਅਧੂਰੇ ਪ੍ਰੋਜੈਕਟਾਂ ਦਾ ਉਹ ਜਿਹੜਾ ਉਹ ਕੰਮ ਆਪਾਂ ਨਹੀਂ ਕਰਨਾ। ਇਹ ਗੱਲ ਜਿਹੜੀ ਹੈ ਸਾਹਮਣੇ ਆਈ ਹੈ। ਤਾਂ ਹਾਲ ਦੀ ਘੜੀ ਉੱਥੇ ਆਪਾਂ ਦੇਖਿਆ ਕਿ ਉਦਘਾਟਨ ਤੇ ਉਦਘਾਟਨ ਹੋ ਰਹੇ ਆ, ਉਦਘਾਟਨ ਤੇ ਉਦਘਾਟਨ ਹੋ ਰਿਹਾ, 4-4 ਸਾਲ ਪੁਰਾਣੀਆਂ ਬਣੀਆਂ ਕੰਧਾਂ ਦੇ ਵੀ ਉਦਘਾਟਨ ਜਿਹੜੇ ਉਹ ਕਰੀ ਜਾਂਦੇ ਆ। 31 ਜੁਲਾਈ ਤੱਕ ਇਹ ਸਿੱਖਿਆ ਕ੍ਰਾਂਤੀ ਦਾ ਕਹਿੰਦੇ ਹਨੇਰੀ ਆਈ ਚੱਲਣੀ ਸੀ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਬਾਥਰੂਮ ਦਾ ਉਦਘਾਟਨ ਕਰਨ ਦੇ ਨਾਲ, ਇੱਕ ਉੱਤੇ ਟਾਇਲਟ ਸੀਟ ਲਾਉਣ ਦੇ ਨਾਲ ਸਿੱਖਿਆ ਕ੍ਰਾਂਤੀ ਜਿਹੜੀ ਆ ਕਿਵੇਂ ਆ ਜੂਗੀ। ਤਾਂ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਪਖੰਡ ਕਰਨ ਵਾਲੀ Aam Aadmi Party ਨੂੰ ਸੋਚਣਾ ਚਾਹੀਦਾ ਕਿ ਜਿਹੜਾ ਬਲਵਿੰਦਰ ਸਿੰਘ ਕਾਕਾ ਰੋਪੜ ਦੇ ਵਿੱਚ ਜਿਹੜਾ ਉਹ ਕੁੱਟਿਆ ਗਿਆ, ਉੱਥੇ ਜਿਹੜਾ ਵਿਚਾਰਾ ਇੱਕ ਨੌਜਵਾਨ ਸੀਗਾ, ਪੜ੍ਹਿਆ ਲਿਖਿਆ ਅਧਿਆਪਕ ਸੀਗਾ, ਉਹਦੇ ਤੇ ਜਿਹੜਾ ਤਸ਼ੱਦਦ ਕੀਤਾ ਗਿਆ, ਜੇ ਉਹ ਨਾ ਹੁੰਦਾ, ਉਹਨਾਂ ਦੀਆਂ ਮੰਗਾਂ ਪੂਰੀਆਂ ਮੰਨ ਲਈਆਂ ਜਾਂਦੀਆਂ, ਫਿਰ ਤਾਂ ਆਪਾਂ ਸਿੱਖਿਆ ਕ੍ਰਾਂਤੀ ਕਹਿੰਦੇ। ਤਾਂ ਹੁਣ ਟਾਇਲਟ ਸੀਟ ਲਾ ਕੇ ਤੁਸੀਂ ਇੱਕ ਕਹਿ ਦਿੰਦੇ ਹੋ ਕਿ ਸਿੱਖਿਆ ਕ੍ਰਾਂਤੀ ਆ, ਸਮਝ ਨਹੀਂ ਆਉਂਦੀ ਕਿ ਟਾਇਲਟ ਸੀਟ ਲਾ ਕੇ ਸਿੱਖਿਆ ਕ੍ਰਾਂਤੀ ਜਿਹੜੀ ਉਹ ਕਿਵੇਂ ਆ। ਪਰ ਫਿਲਹਾਲ ਦੇ ਲਈ ਇਹਨਾਂ ਨੂੰ ਯੂ ਟਰਨ ਲੈਣਾ ਪੈ ਗਿਆ। ਹੁਣ ਇਹਨਾਂ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਭਾਈ ਨਹੀਂ, ਅਧੂਰੇ ਉਦਘਾਟਨ ਜਿਹੜੇ ਆ ਉਹ ਆਪਾਂ ਨਹੀਂ ਕਰਨੇ ਹੈਗੇ। ਤਾਂ ਇਹ ਜਿਹੜੀ ਗੱਲ ਸਾਹਮਣੇ ਆ ਰਹੀ ਹੈ। ਤਾਂ ਇੱਕ ਵਾਰ ਫਿਰ ਜੇ ਆਪਾਂ ਉਹੀ ਗੱਲ ਕਰੀਏ ਕਿ ਮੁੜ ਘੁੜ ਖੋਤੀ ਬੋਹੜ ਥੱਲੇ, ਤੇ ਉਹੀ ਗੱਲ ਜਿਹੜੀ ਇਹਨਾਂ ਦੀ ਸਾਹਮਣੇ ਆ ਰਹੀ ਹੈ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈ, ਕਿਉਂਕਿ ਬਹੁਤਾ ਸਮਾਂ ਇੱਥੇ ਆਪਾਂ ਨਹੀਂ ਲੈਂਦੇ ਹੈਗੇ। ਅਗਲੀ ਖਬਰ ਮੁਹੱਲਾ ਕਲੀਨਿਕਾਂ ਦੇ ਨਾਲ ਜੁੜੀ ਹੋਈ ਹੈ। ਮੁੱਖ ਮੰਤਰੀ Bhagwant Maan ਨੂੰ ਝਟਕਾ ਦਿੱਤਾ ਸੀਗਾ ਕੇਂਦਰ ਸਰਕਾਰ ਨੇ ਕਿ ਮੁਹੱਲਾ ਕਲੀਨਿਕਾਂ ਤੋਂ ਆਪਣੇ ਬੋਰਡ ਉਤਾਰੋ। ਇਹਨਾਂ ਦੇ ਆਰਡੀਐਫ ਫੰਡ ਰੋਕ ਲਏ ਸੀਗੇ ਕਿ ਭਾਈ ਅਸੀਂ ਜਿਹੜਾ ਫੰਡ ਦਿੰਨੇ ਆ, ਤੁਸੀਂ ਆਪਣੇ ਨਾਂ ਦੀ ਹੋਰਡਿੰਗ ਲਾ ਕੇ ਤਾਂ ਤੁਸੀਂ ਸਾਰਾ ਸਾਡੇ ਪੈਸਾ ਤੁਸੀਂ ਆਪਣੇ ਨਾਂ ਤੇ ਵਰਤੀ ਜਾਂਦੇ ਹੋ, ਤਾਂ ਫੰਡ ਰੋਕ ਲਏ ਸੀ। ਫਿਰ ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਫਿਰ ਫੰਡ ਰਿਲੀਜ਼ ਕਰਵਾਉਣ ਦੇ ਲਈ Bhagwant Maan ਦੀਆਂ ਫੋਟੋਆਂ ਮੁਹੱਲਾ ਕਲੀਨਿਕ ਤੋਂ ਉਤਾਰਾਉਣੀਆਂ ਪਈਆਂ, ਫਿਰ ਉਹਦਾ ਨਾਮ ਵੀ ਜਿਹੜਾ ਉਹ ਚੇਂਜ ਕਰਨਾ ਪਿਆ ਸਾਰਾ, ਫਿਰ ਝੂਠ ਇਹਨਾਂ ਦਾ ਫੜਿਆ ਗਿਆ ਸੀ। ਤਾਂ ਹੁਣ ਮੁੱਖ ਮੰਤਰੀ Bhagwant Maan ਨੇ ਇਹ ਕੀਤਾ, ਐਡੇ ਢੀਠ ਨੇ ਕਿ ਠੀਕ ਆ ਜੀ, ਕੇਂਦਰ ਸਰਕਾਰ ਨੇ ਤਾਂ ਸਾਡੇ ਮੁਹੱਲਾ ਕਲੀਨਿਕਾਂ ਤੋਂ ਉਤਰਵਾ ਦਿੱਤੀਆਂ ਫੋਟੋਆਂ। ਹੁਣ ਮੁੱਖ ਮੰਤਰੀ Bhagwant Maan ਨੇ ਕੀ ਕੀਤਾ, ਉਹ ਸਾਈਨ ਬੋਰਡ ਨਹੀਂ ਹੁੰਦੇ ਕਿ ਫਲਾਣੇ ਥਾਂ ਨੂੰ ਇੱਧਰ ਜਾਓ ਜੀ, ਫਲਾਨਾ ਥਾਂ ਇੱਧਰ ਹੈ। ਹੁਣ ਇਹਨਾਂ ਨੇ ਕਰਤਾ ਜੀ ਮੁੱਖ ਮੰਤਰੀ Bhagwant Maan ਦੀ ਫੋਟੋ ਲਾ ਕੇ ਸਾਈਨ ਬੋਰਡ ਲਾ ਦਿੱਤੇ ਆ ਕਿ ਮੁਹੱਲਾ ਕਲੀਨਿਕ ਇੱਧਰ ਹੈ। ਦੱਸੋ ਇਹਦੇ ਨਾਲ ਭਲਾ ਕੀ ਹੋ ਜੂ? ਇੰਨੀ ਹੋਸ਼ੀ ਰਾਜਨੀਤੀ ਤੇ ਜਿਹੜਾ ਉਹ ਉਤਰ ਆਏ ਹੈਗੇ ਆ, ਤੇ ਮੈਂ ਹੈਰਾਨੀ ਦੀ ਗੱਲ ਜਿਹੜੀ ਉਹ ਹੈਗੀ ਆ, ਬੜੀ ਸਥਿਤੀ ਜਿਹੜੀ ਹੈ ਉਹ ਸਮਝੋਂ ਬਾਹਰ ਹੈ ਕਿ ਕਿਸ ਤਰੀਕੇ ਦੀ ਜਿਹੜੀ ਉਹ ਸਥਿਤੀ ਬਣੀ ਹੋਈ ਹੈ। ਮੁੱਖ ਮੰਤਰੀ Bhagwant Maan ਹੋਣਾਂ ਨੂੰ ਇਸ ਤਰੀਕੇ ਦੀ ਜਿਹੜੀ ਉਹ ਗੱਲ, ਉਹ ਮੈਨੂੰ ਨਹੀਂ ਲੱਗਦਾ ਕਿ ਕਰਨੀ ਚਾਹੀਦੀ ਸੀ, ਕਿਉਂਕਿ ਹਾਸੋਹੀਣੀ ਸਥਿਤੀ ਬਣਦੀ ਹੈ, ਲਗਾਤਾਰ ਮਜ਼ਾਕ ਦਾ ਪਾਤਰ ਮੁੱਖ ਮੰਤਰੀ Bhagwant Maan ਬਣ ਰਹੇ ਹੈ। ਜਦੋਂ ਇੱਕ ਵਾਰੀ ਤੁਹਾਡੀ ਫੋਟੋ ਉਤਰਵਾ ਹੀ ਦਿੱਤੀ ਹੈ, ਤਾਂ ਫਿਰ ਮੈਨੂੰ ਲੱਗਦਾ ਨਹੀਂ ਸੀ ਕਿ ਇਸ ਤਰੀਕੇ ਦੀ ਜਿਹੜੀ ਆ ਉਹ ਗੱਲ ਤੁਹਾਨੂੰ ਕਰਨ ਦੀ ਜਿਹੜੀ ਆ ਉਹ ਜ਼ਰੂਰਤ ਸੀਗੀ। ਤਾਂ ਹੁਣ ਸਥਿਤੀ ਜਿਹੜੀ ਆ ਹਾਸੋਹੀਣੀ ਬਣੀ ਹੋਈ ਹੈ ਤੇ ਲੋਕਾਂ ਨੂੰ ਪਤਾ ਲੱਗ ਗਿਆ। ਇੱਕ ਪਾਸੇ ਮੁੱਖ ਮੰਤਰੀ Bhagwant Maan ਕਹਿੰਦੇ ਆ ਕਿ ਕਿੰਨੇ ਕਰੋੜ ਲੋਕਾਂ ਨੇ ਜਿਹੜਾ ਉਹ ਇਲਾਜ ਕਰਾ ਲਿਆ ਉੱਥੇ। ਜੇ ਇੰਨੇ ਕਰੋੜ ਲੋਕਾਂ ਨੇ ਇਲਾਜ ਕਰਾ ਲਿਆ ਉੱਥੇ ਜਾ ਕੇ, ਤਾਂ ਫਿਰ ਸਾਰਿਆਂ ਨੂੰ ਆਲਰੇਡੀ ਪਤਾ ਹੀ ਹੈ ਕਿ ਭਾਈ ਮੁਹੱਲਾ ਕਲੀਨਿਕ ਕਿੱਥੇ ਹੈ। ਤਾਂ ਫਿਰ ਤੁਸੀਂ ਸਾਈਨ ਬੋਰਡ ਤੇ ਆਪਣੀਆਂ ਫੋਟੋਆਂ ਲਾ ਕੇ ਦੱਸਣ ਦੀ ਜ਼ਰੂਰਤ ਕੀ ਹੈ ਕਿ ਇਧਰਲੇ ਪਾਸੇ ਮੁਹੱਲਾ ਕਲੀਨਿਕ ਹੈ? ਪਰ ਹੋਸ਼ੀ ਰਾਜਨੀਤੀ ਹੈ, ਇੱਕ ਸਿਰਫ ਸਿਹਰਾ ਬੰਨਣ ਦੀ ਰਾਜਨੀਤੀ ਹੈ ਕਿ ਉਹਨਾਂ ਨੇ ਸਾਡੇ ਜਿਹੜੇ ਮੁਹੱਲਾ ਕਲੀਨਿਕਾਂ ਤੋਂ ਬੋਰਡ ਉਤਰਵਾ ਦਿੱਤੇ ਹੈ ਤੇ ਅਸੀਂ ਹੁਣ ਕਿਸ ਤਰੀਕੇ ਨਾਲ ਆਪਣੀ ਫੋਟੋ ਲਾਈਏ, ਅਸੀਂ ਕਿਸ ਤਰੀਕੇ ਨਾਲ ਆਪਣਾ ਪ੍ਰਚਾਰ ਕਰੀਏ। ਇਹ ਜਿਹੜੀ ਹੈ ਗੱਲ ਉਹਨਾਂ ਨੇ ਦੇਖਣੀ ਸੀਗੀ, ਤਾਂ ਉਹਨਾਂ ਨੇ ਹੁਣ ਉੱਥੇ ਜਿਹੜੇ ਆਪਣੇ ਬੋਰਡ ਲਾ ਦਿੱਤੇ ਆ। ਬੋਰਡ ਲਾ ਕੇ ਉਹਨਾਂ ਨੇ ਇਹ ਗੱਲ ਦਿਖਾਈ ਹੈ ਕਿ ਭਾਈ ਇਧਰਲੇ ਪਾਸੇ ਨੂੰ ਮੁਹੱਲਾ ਕਲੀਨਿਕ ਆ ਤੇ ਆਹ ਤਾਂ ਹਾਲਾਤ ਜਿਹੜੇ ਮੁੱਖ ਮੰਤਰੀ Bhagwant Maan ਦੇ ਬਣੇ ਹੋਏ। ਹੋਰ ਵੱਡੀਆਂ ਅਪਡੇਟਸ ਲਈ ਜੁੜੇ ਰਹੋ Rozana Lok Naad TV.